ਪੁਲਿਸ ਚੌਂਕੀ ਨੂੰ ਹੀ ਲੱਗ ਗਿਆ ਤਾਲਾ। ਅੰਮ੍ਰਿਤਸਰ ਦਿਹਾਤੀ ਅਧੀਨ ਆਉਂਦੀ ਇਹ ਚੌਂਕੀ ਨੂੰ ਤਾਲਾ ਲੱਗ ਗਿਆ। ਜੀ ਹਾਂ, ਬਿਲਕੁਲ ਸੱਚ ਕਹਿ ਰਹੇ ਹਾਂ, ਤੁਸੀਂ ਆਪਣੇ ਅੱਖਾਂ ਨਾਲ ਵੇਖ ਸਕਦੇ ਹੋ। ਅੰਮ੍ਰਿਤਸਰ ਦਿਹਾਤੀ ਅਧੀਨ ਆਉਂਦੀ ਇਸ ਚੌਂਕੀ ਨੂੰ ਤਾਲਾ ਲੱਗਾ ਹੋਇਆ ਹੈ। ਸੰਗਲ ਵੇਖ ਸਕਦੇ ਹੋ, ਸੰਗਲ ਦੇ ਉੱਤੇ ਤਾਲਾ ਲਟਕਿਆ ਹੋਇਆ ਹੈ। ਕੀ ਹੈ ਇਸ ਦੀ ਅਸਲੀ ਵਜ੍ਹਾ, ਇਹ ਸਾਹਮਣੇ ਨਹੀਂ ਆ ਰਹੀ, ਪਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੀ ਚੌਂਕੀ ਨੂੰ ਤਾਲਾ ਲਗਾ ਦਿੱਤਾ ਗਿਆ ਹੈ। ਜ਼ਿਲ੍ਹਾ ਅੰਮ੍ਰਿਤਸਰ ਅਧੀਨ ਆਉਂਦੀ ਇਹ ਚੌਂਕੀ ਨੂੰ ਕਿਉਂ ਤਾਲਾ ਲੱਗਾ ਹੈ ਤਾਂ ਅਧਿਕਾਰੀ ਦੱਸ ਸਕਦੇ ਨੇ। ਅਧਿਕਾਰੀਆਂ ਨਾਲ ਸੰਪਰਕ ਕਰਨ ਦੀ ਸਾਡੇ ਵੱਲੋਂ ਵੀ ਕੋਸ਼ਿਸ਼ ਕੀਤੀ ਗਈ ਹੈ, ਪਰ ਉਹਨਾਂ ਨਾਲ ਰਾਬਤਾ ਜਿਹੜਾ ਕਾਇਮ ਨਹੀਂ ਹੋ ਸਕਿਆ। ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਤੁਹਾਨੂੰ ਸੁਣਾਉਂਦੇ ਹਾਂ ਤੇ ਦੱਸਦੇ ਹਾਂ ਕਿ ਕਿਹੜੀ ਚੌਂਕੀ ਹੈ ਅੰਮ੍ਰਿਤਸਰ ਅਧੀਨ ਆਉਂਦੀ, ਜਿਸ ਦਾ ਕਿ ਤਾਲਾ ਲਗਾ ਦਿੱਤਾ ਗਿਆ ਹੈ। ਇੱਕ ਬੜੀ ਅਜੀਬ ਜਿਹੜੀ ਚੀਜ਼ ਸਾਹਮਣੇ ਆ ਰਹੀ ਹੈ, ਕੀ ਇਹ ਚੌਂਕੀ ਬੰਦ ਹੋਵੇਗੀ ਜਾਂ ਹੋਰ ਕੁਝ ਮਾਮਲਾ ਹੈ ਤਾਂ ਪੁਲਿਸ ਦੇ ਆਲਾ ਅਧਿਕਾਰੀ ਜਿਹੜੇ ਉਹੀ ਦੱਸ ਸਕਦੇ ਹਨ। ਪਰ ਜਿਹੜੀ ਇਹ ਵੀਡੀਓ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਕਿਵੇਂ ਜਿਹੜਾ ਚੌਂਕੀ ਨੂੰ ਤਾਲਾ ਲਗਾ ਦਿੱਤਾ ਗਿਆ ਹੈ। ਆਓ ਤੁਹਾਨੂੰ ਦੱਸਦੇ ਹਾਂ, ਜਿਹੜੀ ਵਾਇਰਲ ਵੀਡੀਓ ਵਿਖਾਉਂਦੇ ਹਾਂ, ਜਿਸ ਵਿੱਚ ਸਥਾਨਕ ਜਿਹੜੇ ਲੋਕ ਉਹ ਦੱਸ ਰਹੇ ਨੇ ਅਤੇ ਇਹ ਵੀ ਕਹਿ ਰਹੇ ਨੇ ਕਿ ਹੋ ਸਕਦਾ ਹੈ ਕਿ ਸਥਾਨਕ ਲੋਕਾਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਪੁਲਿਸ ਦੇ ਖਿਲਾਫ ਕਿ ਚੌਂਕੀ ਨੂੰ ਤਾਲਾ ਕਿਉਂ ਲੱਗਾ, ਕਿਉਂਕਿ ਆਏ ਦਿਨ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ। ਇੱਕ ਵੱਡਾ ਜਿਹੜਾ ਸਥਾਨਕ ਕਸਬਾ ਹੈ ਟਾਂਗਰਾ, ਉੱਥੇ ਬੈਂਕ ਵੀ ਨੇ, ATM ਵੀ ਨੇ, ਹੋਰ ਵੀ ਚੀਜ਼ਾਂ ਨੇ ਤੇ ਕਾਫੀ ਪਿੰਡ ਪੈਂਦੇ ਨੇ ਟਾਂਗਰੇ ਨੂੰ। ਇੱਕ ਵੱਡਾ ਜਿਹੜਾ ਇਹ ਕਸਬਾ ਕਹਿ ਸਕਦੇ ਹਾਂ ਟਾਂਗਰਾ, ਜਿਸ ਦੀ ਚੌਂਕੀ ਨੂੰ ਤਾਲਾ ਲਗਾ ਦਿੱਤਾ ਗਿਆ ਹੈ ਤੇ ਜਿਹੜੇ ਸਥਾਨਕ ਲੋਕ ਆ ਉਹਨਾਂ ਵੱਲੋਂ ਵੀ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਹੈ। ਵੀਡੀਓ ਵਾਇਰਲ ਬਣਾ ਕੇ ਕੀਤੀ ਗਈ ਹੈ। ਆਓ ਤੁਹਾਨੂੰ ਵਿਖਾਉਂਦੇ ਹਾਂ ਕਿ ਇਹਦੇ ਵਿੱਚ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਸ ਦੇ ਵਿੱਚ ਲੋਕ ਕੀ ਕਹਿ ਰਹੇ ਨੇ।
ਪੁਲਿਸ ਚੌਂਕੀ ਟਾਂਗਰਾ ਨੂੰ ਲੱਗੇ ਜਿੰਦਰੇ। ਹੁਣ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਟਾਂਗਰੇ ਖੜ੍ਹੇ ਆ, ਪੁਲਿਸ ਚੌਂਕੀ ਨੂੰ ਜਿੰਦਰੇ ਲੱਗ ਗਏ ਨੇ। ਪੁਲਿਸ ਦੇ ਕਰਮਚਾਰੀਆਂ ਤੋਂ ਪੁੱਛਿਆ ਗਿਆ ਕਿ ਪੁਲਿਸ ਚੌਂਕੀ ਕਿਉਂ ਬੰਦ ਕਰ ਦਿੱਤੀ ਗਈ, ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਮੈਸੇਜ ਆਇਆ ਹੈ ਕਿ ਪੁਲਿਸ ਚੌਂਕੀ ਨੂੰ ਜਿੰਦਰਾ ਲਾ ਦਿੱਤਾ ਜਾਵੇ। ਹੁਣ ਇਹਦਾ ਕੀ ਕਾਰਨ ਹੈ ਤੇ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਪਤਾ ਹੋ ਸਕਦਾ ਹੈ, ਪਰ ਲੋਕੀ ਇਸ ਗੱਲ ਤੋਂ ਜ਼ਰੂਰ ਖਫਾ ਨੇ ਕਿ ਪੁਲਿਸ ਚੌਂਕੀ ਦੇ ਹੁੰਦਿਆਂ ਇੱਥੇ ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੁੰਦੀਆਂ, ਦੁਕਾਨਾਂ ਦੇ ਸ਼ਟਰ ਟੁੱਟਦੇ ਆ, ਲੁੱਟਾਂ ਖੋਹਾਂ ਹੁੰਦੀਆਂ, ਪਰ ਜੇ ਪੁਲਿਸ ਚੌਂਕੀ ਚੁੱਕੀ ਗਈ ਤੇ ਫਿਰ ਲੋਕਾਂ ਦਾ ਕੀ ਹਾਲ ਹੋਵੇਗਾ? ਹੁਣ ਇਹ ਕਾਫੀ ਖਬਰ ਜਿਹੜੀ ਫੈਲਦੀ ਜਾਂਦੀ ਹੈ, ਲੋਕੀ ਗਾਂਹ ਅੱਗੇ ਤੋਂ ਅੱਗੇ ਪਾਰਟੀਆਂ ਵਾਲੇ ਫੋਨ ਕਰ ਰਹੇ ਆ ਤੇ ਇਹ ਇਸ ਸੰਬੰਧੀ ਪ੍ਰੋਟੈਸਟ ਕਰਨ ਦੀ ਤਿਆਰੀ ਕਰ ਰਹੇ ਆ ਕਿ ਇਹ ਪੁਲਿਸ ਜਿਹੜੀ ਚੌਂਕੀ ਹੈ ਬੜੀ ਸੰਵੇਦਨਸ਼ੀਲ ਇਲਾਕੇ 'ਚ ਆ, ਕਿਉਂਕਿ ਇੱਥੇ ਚਾਰ ਪੰਜ ਬੈਂਕਾਂ ਹੀ ਆ, ਤਿੰਨ ਚਾਰ ATM ਹੈ, ਮੰਡੀ ਹੈ, ਬਿਜਲੀ ਬੋਰਡ ਦਾ ਦਫ਼ਤਰ ਹੈ। ਘੱਟੋ ਘੱਟ 30 ਪਿੰਡਾਂ ਨੂੰ ਮੇਨ GT road ਦੇ ਉੱਤੇ ਜਿਹੜੀ ਚੌਂਕੀ ਜੋੜਦੀ ਆ, ਤੇ ਜੇ ਇਸ ਤਰ੍ਹਾਂ ਇੱਥੋਂ ਪੁਲਿਸ ਚੌਂਕੀ ਚੁੱਕੀ ਜਾਂਦੀ ਹੈ ਤੇ ਲੋਕਾਂ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਇਸ ਕਰਕੇ ਲੋਕ ਧੜਾ ਧੜ ਇੱਕ ਦੂਸਰੇ ਨੂੰ ਫੋਨ ਕਰ ਰਹੇ ਨੇ ਤੇ ਸ਼ਾਇਦ ਉਹ ਆਪਣਾ ਪ੍ਰੋਟੈਸਟ ਕਰਨ ਦੀਆਂ ਤਿਆਰੀਆਂ ਕਰ ਰਹੇ ਨੇ ਕਿ ਬੰਦ ਪਈ ਚੌਂਕੀ, ਪੁਲਿਸ ਜਿਹੜੀ ਚੌਂਕੀ ਹੈ, ਇਹਨੂੰ ਬਹਾਲ ਕੀਤਾ ਜਾਵੇ। ਦੂਸਰੇ ਪਾਸੇ ਕੁਝ ਪੁਲਿਸ ਅਧਿਕਾਰੀਆਂ ਨੇ ਫੋਨ ਤੇ ਦੱਸਿਆ ਕਿ ਮਜੀਠੇ ਦੀ ਵਾਰਦਾਤ ਹੋਣ ਤੋਂ ਬਾਅਦ ਕੋਈ ਸੁਰੱਖਿਆ ਕਾਰਨਾਂ ਨੂੰ ਮੁੱਖ ਰੱਖ ਕੇ ਟੈਂਪਰੇਰੀ ਤੌਰ ਤੇ ਇਹ ਜਿਹੜੀ ਚੌਂਕੀ ਬੰਦ ਕੀਤੀ, ਪੱਕੀ ਬੰਦ ਨਹੀਂ ਕੀਤੀ। ਪਰ ਫਿਰ ਵੀ ਲੋਕਾਂ ਵੱਲੋਂ ਖਦਸ਼ਾ ਪ੍ਰਗਟ ਕੀਤਾ ਜਾ ਰਿਹਾ ਕਿ ਚੌਂਕੀ ਬੰਦ ਹੋ ਗਈ ਤੇ ਮੁੜ ਕੇ ਪੱਕੇ ਤੌਰ ਤੇ ਬੰਦ ਹੋ ਜਾਏਗੀ। ਹੁਣ ਵੇਖੋ ਲੋਕ ਕੀ ਕਰਦੇ ਨੇ। ਮੈਂ ਇਸ ਵੇਲੇ ਪੁਲਿਸ ਚੌਂਕੀ ਟਾਂਗਰਾ ਦੇ ਬਾਹਰ ਖੜਾ ਹਾਂ।